ਸਾਤੋਂ ਪਹਿਲਾਂ ਜੈ ਭੀਮ ਜੈ ਭਾਰਤ ਜੈ ਗੁਰਦੇਵ ਧੰਨ ਗੁਰਦੇਵ ਸੋ ਤੁਹਾਨੂੰ ਜਿਵੇਂ ਸਾਰਿਆਂ ਨੂੰ ਪਤਾ ਹੈ ਪਿੰਡ ਜਲਾਲਪੁਰ ਲੋਈਆਂ ਦੇ ਨਜ਼ਦੀਕ ਪੈਂਦਾ ਪਿੰਡ ਜਿੱਥੇ ਸਾਡੇ ਐਸੀ ਸਮਾਜ ਦੇ ਨਾਲ ਬਹੁਤ ਵੱਡਾ ਜਿਹੜਾ ਧੱਕਾ ਹੋਇਆ ਉਸ ਦਾ ਘਾਟਾ ਦਿੱਤਾ ਗਿਆ ਉਸ ਦੀਆਂ ਜਿਹੜੀਆਂ ਪਸ਼ੂ ਸਾੜ ਦਿੱਤੇ ਗਏ ਉਸ ਦੀ ਤੂੜੀ ਸਾੜ ਦਿੱਤੀ ਗਈ ਇਹ ਇਸ ਘਟਨਾ ਨੂੰ ਕਾਫੀ ਜਿਹੜਾ ਸਮਾਂ ਬੀਤ ਜਾਣ ਦੇ ਬਾਵਜੂਦ ਵੀ ਮੌਤ ਮਾਰ ਵਿਅਕਤੀਆਂ ਦੁਆਰਾ ਪਛਾਣ ਤਾਂ ਜਿਹੜਾ ਕਰਵਾ ਦਿੱਤਾ ਗਿਆ ਕਿਉਂਕਿ ਉੱਥੋਂ ਦੇ ਜਿਹੜੇ ਮੌਜੂਦਾ ਸਰਪੰਚ ਦੇ ਵੱਲੋਂ ਇੱਕ ਨਾਣੀ ਹਰਕਤ ਕੀਤੀ ਗਈ ਤੇ ਅੱਜ ਤੱਕ ਜਿਹੜਾ ਪੁਲਿਸ ਵੱਲੋਂ ਉਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਨਹੀਂ ਕੀਤਾ ਗਿਆ ਸੁਪਰ ਸ਼ਾਸਨ ਨੂੰ ਅਪੀਲ ਕਰਦੇ ਆਂ कि ਜਿਹੜਾ ਦੋਸ਼ੀ ਹੈ ਸਰਪੰਚ ਉਸ ਨੂੰ ਜਲਤੋ ਜਲਦ ਗ੍ਰਿਫਤਾਰ ਕੀਤਾ ਜਾਵੇ ਨਹੀਂ ਤਾਂ ਐਸੀ ਸਮਾਜ ਦੀਆਂ ਜਥੇਬੰਦੀਆਂ ਔਰ ਵਾਲਮੀਕ ਐਕਸ਼ਨ ਫੋਰਸ ਪੰਜਾਬ ਸੰਘਰਸ਼ ਕਰੇਗੀ ਔਰ ਇਹ ਸੰਘਰਸ਼ ਜਿਹੜਾ 25 ਤਰੀਕ ਨੂੰ ਜਿਹੜਾ ਰੱਖਿਆ ਗਿਆ ਲੋਹਿਆਂ ਵਿਖੇ ਸੋ ਐਸੀ ਸਮਾਜ ਦੀਆਂ ਸਾਰੇ ਜਿਹੜੀਆਂ ਜਥੇਬੰਦੀਆਂ ਜਿਹੜੀਆਂ ਉੱਥੇ ਪਹੁੰਚ ਰਹੀਆਂ ਵੱਡੀ ਗਿਣਤੀ ਦੇ ਵਿੱਚ ਸੋ ਪ੍ਰਸ਼ਾਸਨ ਨੂੰ ਚਾਹੀਦਾ ਹੈ ਉਸ ਵਿਅਕਤੀ ਨੂੰ ਜਿਹੜਾ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁਟਿਆ ਜਾਵੇ ਜੇਕਰ ਇਸ ਤਰ੍ਹਾਂ ਨਹੀਂ ਹੁੰਦਾ ਤਾਂ ਐਸੀ ਸਮਾਜ ਦੀਆਂ ਜੱਥੇਬੰਦੀਆਂ ਇੱਕ ਵੱਡਾ ਸੰਘਰਸ਼ ਕਰਨਗੀਆਂ ਔਰ ਪੂਰੇ ਪੰਜਾਬ ਦੇ ਵਿੱਚ ਮੈਸੇਜ ਲਾਉਣਗੀਆਂ ਤਾਂ ਜੋ ਦੋਸ਼ੀ ਨੂੰ ਜਿਹੜਾ ਸਖਤ ਜਿਹੜੀ ਸਜ਼ਾ ਦਵਾਈ ਜਾ ਸਕੇ ਜੈ ਭੀਮ ਜੈ ਭਾਰਤ ਜੈ ਗੁਰੂਦੇਵ